ਕੈਨੇਡਾ ਸਰਕਾਰ ਨੇ ਹਾਲ ਹੀ 'ਚ ਕਈ ਐਸੇ ਫੈਸਲੇ ਲਏ ਨੇ ਜੋ ਕੈਨੇਡਾ 'ਚ ਆਉਣ ਵਾਲੇ ਸਟੂਡੈਂਟਸ ਲਈ ਰਾਹ ਔਖਾ ਕਰ ਰਹੇ ਨੇ ਤੇ ਹੁਣ ਤਾਂ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਵੀ ਆਪਣੇ ਸੋਸ਼ਲ ਮੀਡੀਆ ਰਾਹੀਂ international students ਨੂੰ ਸੰਦੇਸ਼ ਦਿੱਤਾ ਹੈ ਕਿ ਇਹ ਵਾਅਦਾ ਕਦੇ ਹੋਣਾ ਹੀ ਨਹੀਂ ਸੀ ਚਾਹੀਦਾ। ਲੋਕਾਂ ਨੂੰ ਇੱਥੇ ਆਪਣੇ ਆਪ ਨੂੰ ਸਿੱਖਿਅਤ ਕਰਨ ਲਈ ਆਉਣਾ ਚਾਹੀਦਾ ਹੈ ਅਤੇ ਇੱਥੇ ਹੁਨਰ ਲੈ ਕੇ ਆਪੋ ਆਪਣੇ ਮੁਲਕਾਂ ਨੂੰ ਪਰਤ ਜਾਣਾ ਚਾਹੀਦਾ ਹੈ। ਕੈਨੇਡਾ ਕੌਮਾਂਤਰੀ ਵਿਦਿਆਰਥੀਆਂ ਨੂੰ ਖੁੱਲ੍ਹੇ ਦਿਲ ਨਾਲ ਭਵਿੱਖ ਵਿੱਚ ਜੀ ਆਇਆਂ ਨਹੀਂ ਕਹਿ ਸਕਦਾ। ਤਾਂ ਮੰਤਰੀ ਵੱਲੋਂ ਦਿੱਤੇ ਇਸ ਬਿਆਨ ਨੇ international students ਦੀ ਚਿੰਤਾ ਕਾਫੀ ਵਧਾ ਦਿੱਤੀ ਹੈ ਤੇ ਕੈਨੇਡਾ ਦੇ ਕਈ ਸ਼ਹਿਰਾਂ 'ਚ ਇਸ ਖਿਲਾਫ ਪ੍ਰਦਰਸ਼ਨ ਵੀ ਹੋ ਰਹੇ ਨੇ। ਪਿਛਲੇ ਸਾਲ ਦੀ ਇੱਕ ਰਿਪੋਰਟ ਦੇ ਮੁਤਾਬਕ ਪੰਜਾਬ 'ਚੋਂ ਹਰ ਸਾਲ ਤਕਰੀਬਨ ਇੱਕ ਲੱਖ ਚਾਲੀ ਹਜ਼ਾਰ ਸਟੂਡੈਂਟਸ ਕੈਨੇਡਾ ਆਪਣੇ ਚੰਗੇ ਭਵਿੱਖ ਲਈ ਜਾ ਰਿਹਾ ਹੈ, ਪਰ ਹੁਣ ਪਹਿਲਾਂ ਦੀ ਤਰ੍ਹਾਂ ਆਸਾਨੀ ਨਾਲ ਕੈਨੇਡਾ ਦੀ ਪੀਆਰ ਜਾਂ ਸਿਟੀਜ਼ਨਸ਼ਿਪ ਨਹੀਂ ਮਿਲਣ ਵਾਲੀ। ਨਵੇਂ ਰੂਲਸ ਨੇ ਹਾਲ ਹੀ ਵਿੱਚ ਕੈਨੇਡਾ ਪਹੁੰਚੇ ਸਟੂਡੈਂਟਸ ਦੇ ਜਾਂ ਤੋਂ ਜਾਂ ਪਹਿਲਾਂ ਤੋਂ ਰਹਿ ਰਹੇ ਸਟੂਡੈਂਟਸ ਜਿਨ੍ਹਾਂ ਨੂੰ ਅਜੇ ਪੀਆਰ ਨਹੀਂ ਮਿਲੀ, ਉਹਨਾਂ ਦੇ ਮਨਾਂ 'ਚ ਡਰ ਅਤੇ ਹੁਣ ਅੱਗੇ ਹੋਵੇਗਾ ਕੀ, ਇਹ ਸੋਚਣ ਨੂੰ ਮਜਬੂਰ ਕਰ ਦਿੱਤਾ ਹੈ ਤੇ ਪੰਜਾਬ 'ਚੋਂ ਹੋਰ ਨਵੇਂ ਜਾਣ ਵਾਲੇ ਸਟੂਡੈਂਟਸ ਲਈ ਰਾਹ ਔਖਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਆਓ ਤੁਹਾਨੂੰ ਹੁਣ ਦੱਸਦੇ ਹਾਂ ਕਿਹੜੇ ਉਹ ਫੈਸਲੇ ਨੇ ਜੋ ਕੈਨੇਡਾ ਸਰਕਾਰ ਵੱਲੋਂ ਲਏ ਗਏ ਨੇ। ਜੀਆਈਸੀ 'ਚ ਵਾਧਾ, ਪਹਿਲਾਂ ਦਸ ਹਜ਼ਾਰ ਡਾਲਰ ਤੇ ਹੁਣ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ। ਕੈਨੇਡਾ ਜਾਣ ਵਾਲੇ ਸਟੂਡੈਂਟਸ ਨੂੰ ਜੀਆਈਸੀ ਦੇਣੀ ਹੁੰਦੀ ਸੀ, ਜੋ ਇੱਕ ਸਬੂਤ ਮੰਨਿਆ ਜਾਂਦਾ ਸੀ ਕਿ ਸਟੂਡੈਂਟਸ ਕੋਲ ਆਪਣੇ ਰਹਿਣ ਸਹਿਣ ਲਈ ਲੋੜੀਂਦਾ ਰਕਮ ਹੈ, ਜਿਸ ਨੂੰ ਕੈਨੇਡਾ ਸਰਕਾਰ ਵੱਲੋਂ ਕਿਸ਼ਤਾਂ ਰਾਹੀਂ ਵਾਪਸ ਦਿੱਤਾ ਜਾਂਦਾ ਸੀ। ਤੇ ਇਹ ਪਹਿਲਾਂ ਦਸ ਹਜ਼ਾਰ ਡਾਲਰ ਸੀ ਤੇ ਹੁਣ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਇਹ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਕਰ ਦਿੱਤੀ ਗਈ ਹੈ। ਨਵਾਂ ਫੈਸਲਾ, ਸਪਾਊਸ ਵੀਜ਼ਾ 'ਚ ਬਦਲਾਵ। ਪਹਿਲਾਂ ਡਿਪਲੋਮਾ ਕਰਨ ਵਾਲੇ ਵੀ ਆਪਣੇ ਸਪਾਊਸ ਨੂੰ ਬੁਲਾ ਸਕਦੇ ਸੀ ਤੇ ਹੁਣ ਸਿਰਫ ਮਾਸਟਰਸ ਜਾਂ ਡਾਕਟਰੇਟ ਡਿਗਰੀ ਵਾਲੇ ਹੀ ਬੁਲਾ ਸਕਣਗੇ। ਕੈਨੇਡਾ ਸਰਕਾਰ ਨੇ ਸਪਾਊਸ ਵੀਜ਼ਾ 'ਚ ਵੀ ਬਦਲਾਅ ਕੀਤਾ, ਜਿਸ 'ਚ ਹੁਣ ਸਿਰਫ ਮਾਸਟਰ ਜਾਂ ਡਾਕਟਰੇਟ ਲੈਵਲ ਦੀ ਡਿਗਰੀ ਕਰਨ ਵਾਲੇ ਸਟੂਡੈਂਟਸ ਹੀ ਆਪਣੇ ਸਪਾਊਸ ਨੂੰ ਆਪਣੇ ਕੋਲ ਬੁਲਾ ਸਕਣਗੇ। ਇਸ ਤੋਂ ਨੀਚੇ ਵਾਲੇ ਕੋਰਸ ਵਾਲੇ ਨਹੀਂ ਬੁਲਾ ਸਕਣਗੇ, ਜਿਸ ਨਾਲ ਕਾਫੀ ਫਰਕ ਸਟੂਡੈਂਟਸ ਦੇ ਉੱਤੇ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਇਸ ਤੋਂ ਪਹਿਲਾਂ ਡਿਪਲੋਮਾ ਕੋਰਸ ਕਰਨ ਵਾਲੇ ਵੀ ਸਟੂਡੈਂਟਸ ਆਪਣੀ ਪਤਨੀ ਜਾਂ ਪਤੀ ਆਪਣੇ ਕੋਲ ਬੁਲਾ ਸਕਦੇ ਸੀ, ਪਰ ਹੁਣ ਨਹੀਂ। ਫੈਸਲਾ ਨੰਬਰ ਤਿੰਨ, ਕੰਮ ਕਰਨ ਦੇ ਘੰਟਿਆਂ 'ਚ ਕਟੌਤੀ। ਪਹਿਲਾਂ ਇੱਕ ਦਿਨ 'ਚ ਕੋਈ ਸਟੂਡੈਂਟ ਅੱਠ ਘੰਟੇ ਕੰਮ ਕਰ ਸਕਦਾ ਸੀ, ਪਰ ਹੁਣ ਇੱਕ ਹਫ਼ਤੇ 'ਚ ਸਿਰਫ ਚੌਵੀ ਘੰਟੇ ਸਟੂਡੈਂਟ ਕੰਮ ਕਰ ਪਾਏਗਾ। ਕੈਨੇਡਾ ਸਰਕਾਰ ਨੇ ਪਿਛਲੇ ਕੁਝ ਮਹੀਨਿਆਂ ਦੌਰਾਨ ਦੂਜੇ ਦੇਸ਼ਾਂ 'ਚੋਂ ਆਏ ਸਟੂਡੈਂਟਸ ਦੇ ਪੜ੍ਹਾਈ ਨਾਲ ਕੰਮ ਕਰਨ ਦੇ ਘੰਟਿਆਂ ਨੂੰ ਵੀ ਘਟਾ ਦਿੱਤਾ ਹੈ। ਪਹਿਲਾਂ ਪੜ੍ਹਾਈ ਦੇ ਨਾਲ-ਨਾਲ ਸਟੂਡੈਂਟਸ ਹਰ ਰੋਜ਼ ਅੱਠ ਘੰਟੇ ਕੰਮ ਕਰ ਸਕਦਾ ਸੀ, ਹੁਣ ਇਸ ਨੂੰ ਘਟਾ ਕੇ ਹਫ਼ਤੇ 'ਚ ਸਿਰਫ ਚੌਵੀ ਘੰਟੇ ਕੰਮ ਕਰ ਸਕੇਗਾ। ਇਹ ਸਟੂਡੈਂਟਸ ਲਈ ਇੱਕ ਵੱਡਾ ਚਿੰਤਾ ਦਾ ਕਾਰਨ ਬਣਦਾ ਜਾ ਰਿਹਾ ਹੈ। ਫੈਸਲਾ ਨੰਬਰ ਚਾਰ, ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ।
ਕੈਨੇਡਾ ਸਰਕਾਰ ਨੇ ਬਾਜ਼ਾਰ ਦੀਆਂ ਲੋੜਾਂ ਪੂਰੀਆਂ ਕਰਨ ਲਈ ਆਰਜ਼ੀ ਤੌਰ ਤੇ ਵਰਕ ਪਰਮਿਟ 'ਚ ਅਠਾਰਾਂ ਮਹੀਨਿਆਂ ਦਾ ਵਾਧਾ ਕੀਤਾ ਸੀ, ਪਰ ਹੁਣ ਇਹ ਰੂਲ ਵੀ ਬਦਲ ਦਿੱਤਾ ਹੈ। ਇਸ ਤੋਂ ਪਹਿਲਾਂ ਦੋ ਸਾਲ ਦੀ ਪੜ੍ਹਾਈ ਕਰਨ ਵਾਲੇ ਨੂੰ ਤਿੰਨ ਸਾਲ ਦਾ ਵਰਕ ਪਰਮਿਟ ਮਿਲਦਾ ਸੀ, ਜੋ ਕਿ ਹੁਣ ਨਹੀਂ ਮਿਲ ਸਕੇਗਾ। ਤਾਂ ਹੁਣ ਕੈਨੇਡਾ ਜਾਣ ਤੋਂ ਪਹਿਲਾਂ ਪੰਜਾਬੀਆਂ ਨੂੰ ਕਾਫੀ ਸੋਚਣਾ ਪਵੇਗਾ, ਕਿਉਂਕਿ ਇਹ ਨਵੇਂ ਆਦੇਸ਼ਾਂ ਅਨੁਸਾਰ ਕਰਜ਼ਾ ਚੁੱਕ ਕੇ ਕੈਨੇਡਾ ਜਾਣ ਵਾਲੇ ਸਟੂਡੈਂਟਸ ਦੀ ਜ਼ਿੰਦਗੀ ਕਾਫੀ ਔਖੀ ਹੋਣ ਵਾਲੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।